ਹੋਲੀ ਦਾ ਪਵਿੱਤਰ ਤਿਉਹਾਰ, ਰੰਗਾਂ ਦਾ ਇਹ ਤਿਉਹਾਰ ਪੂਰੇ ਦੇਸ਼ ਔਰ ਦੁਨੀਆ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਤੇ ਤਰ੍ਹਾਂ ਤਰ੍ਹਾਂ ਦੇ ਹਿੰਦੀ ਔਰ ਪੰਜਾਬੀ ਫਿਲਮੀ ਗਾਣੇ ਵੀ ਆਏ ਸਾਲ ਸੁਣਨ ਨੂੰ ਮਿਲਦੇ ਹਨ। ਉੱਥੇ ਹੀ ਅਜੋਕੇ ਸਮੇਂ ਦੇ ਵਿੱਚ ਹੋਲੀ ਨੂੰ ਮਨਾਉਣ ਦੇ ਤਰੀਕੇ ਵੀ ਬਦਲ ਗਏ ਹਨ। ਹਾਈਟੈਕ ਪਿਚਕਾਰੀਆਂ, ਫੋਗ ਕਲਰ, ਇਲੈਕਟ੍ਰੋਨਿਕ ਪਿਚਕਾਰੀਆਂ, ਸਭ ਆਧੁਨਿਕ ਕਿਸਮ ਦਾ ਸਮਾਨ ਬਾਜ਼ਾਰਾਂ ਦੇ ਵਿੱਚ ਆ ਚੁੱਕਿਆ ਹੈ। ਜੇਕਰ ਗੱਲ ਕਰੀਏ ਗੁਰਦਾਸਪੁਰ ਸ਼ਹਿਰ ਦੀ, ਤਾਂ ਇਸ ਵਾਰ ਹੋਲੀ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਲੋਕਾਂ 'ਚ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਇਸ ਮੌਕੇ ਤੇ ਇਲੈਕਟ੍ਰੋਨਿਕ ਪਿਚਕਾਰੀਆਂ ਤੇ ਫੋਗ ਕਲਰ ਲੋਕ ਧੜਾ ਧੜ ਖਰੀਦ ਰਹੇ ਹਨ ਔਰ ਲੱਗ ਰਿਹਾ ਹੈ ਕਿ ਇਸ ਵਾਰ ਹੋਲੀ ਦਾ ਤਿਉਹਾਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਗੱਲਬਾਤ ਦੌਰਾਨ ਅਨੇਕਾਂ ਦੁਕਾਨਦਾਰਾਂ ਨੇ ਵੀ ਕਿਹਾ ਕਿ ਉਹਨਾਂ ਦੇ ਕੋਲ ਹਾਈਟੈਕ ਪਿਚਕਾਰੀਆਂ, ਬਹੁਤ ਵਧੀਆ ਕੁਆਲਿਟੀ ਦੇ ਕਲਰ ਆ ਚੁੱਕੇ ਹਨ ਔਰ ਲੋਕ ਵੀ ਬਹੁਤ ਵੱਡੇ ਪੱਧਰ ਤੇ ਰੰਗਾਂ ਦੀ ਔਰ ਇਹਨਾਂ ਚੀਜ਼ਾਂ ਦੀ ਖਰੀਦਦਾਰੀ ਕਰ ਰਹੇ ਹਨ। ਇਸ ਨੂੰ ਲੈ ਕੇ ਮਾਰਕੀਟ ਦੇ ਦੁਕਾਨਦਾਰ ਬੇਹੱਦ ਖੁਸ਼ ਨਜ਼ਰ ਆ ਰਹੇ ਹਨ। ਦੇਖੋ ਵਿਸ਼ੇਸ਼ ਰਿਪੋਰਟ।
ਸੰਜੀਵ ਗੁਪਤਾ। ਤੇ ਹੋਲੀ ਦਾ ਕਰੇਜ਼ ਬਹੁਤ ਜ਼ਿਆਦਾ, ਪਿਛਲੀ ਵਾਰ ਨਾਲੋਂ ਵੀ ਬਹੁਤ ਜ਼ਿਆਦਾ।
ਲੱਗਦਾ ਕਿ ਦੁਕਾਨਦਾਰਾਂ ਲਈ ਚੰਗੀ ਸਾਬਤ ਹੋਏਗੀ ਹੋਲੀ ਇਸ ਵਾਰ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਹੋਏਗੀ।
ਤੇ ਕੀ ਕੁਝ ਨਵਾਂ ਕਲਰ ਵਗੈਰਾ ਜਾਂ ਹੋਰ ਵੀ ਆਇਆ ਕੁਝ ਮਾਰਕੀਟ 'ਚ ਹੋਲੀ ਦੇ ਤਿਉਹਾਰ ਤੇ?
ਹਾਂ, ਕਲਰ ਦੇਖੋ, ਜੋ ਵੀ ਟੋਟਲ ਹੈ ਔਰਗੈਨਿਕ ਤੇ ਹਰਬਲ ਕਲਰ ਨੇ, ਤੇ ਜਿਹਦੇ ਵਿੱਚ ਪਿਚਕਾਰੀਆਂ ਖਾਸ ਤੌਰ ਤੇ ਇਲੈਕਟ੍ਰੋਨਿਕ, ਮਿਊਜ਼ੀਕਲ, ਸੈੱਲ ਵਾਲੀ, ਹੋਰ ਜਿਹੜੀ ਹੈ ਆਪਣੇ ਇਹ ਜਿਹੜੀ ਕਿਆ ਕਹਤੇ ਹੈ, ਧੂਏ ਵਾਲੀਆਂ ਜਿਹੜੀਆਂ ਹੁੰਦੀਆਂ, ਫੋਇਲ ਵਾਲੀਆਂ, ਬਹੁਤ ਬਹੁਤ ਫੈਂਸੀ ਆਈਟਮਾਂ ਆਈਆਂ ਨੇ, ਜਿਹਦਾ ਬੱਚਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਕਰੇਜ਼ ਹੈ ਇਸ ਚੀਜ਼ ਦਾ।
ਕਿੰਨੀ ਕੁ ਰੇਂਜ 'ਚ ਮਿਲ ਜਾਂਦੀ ਹੈ ਪਿਚਕਾਰੀਆਂ ਜਿਹੜੀਆਂ ਇਲੈਕਟ੍ਰੋਨਿਕ ਵਗੈਰਾ ਤੇ ਸਮੋਕ ਵਗੈਰਾ, ਰੰਗ ਕਲਰ?
ਦੇਖੋ ਜੀ, ਜਿਹੜੀ ਤੇ ਇਲੈਕਟ੍ਰੋਨਿਕ ਅੱਛੀ ਕੁਆਲਿਟੀ ਦੀ ਹੈ, ਉਹ ਕੋਈ ਚਾਰ ਸਾਢੇ ਚਾਰ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ, ਤੇ ਔਰਗੈਨਿਕ ਕਲਰ ਜਿਹੜਾ ਵਾ, ਉਹ ਵੀ ਦੇਖਿਆ ਜੇ ਤੇ ਕੋਈ ਨੀਅਰ ਅਬਾਊਟ ਦੋ ਢਾਈ ਸੌ ਰੁਪਏ ਦੀ ਦਸ ਕਿਲੋ ਕੇ ਜੀ ਵਾਲੀ ਗੁੱਥੀ ਜਿਹੜੀ ਹੈ।
ਆਰਗੈਨਿਕ ਕਲਰ ਦਾ ਕੋਈ ਨੁਕਸਾਨ ਨਹੀਂ ਹੈ, ਕੈਮੀਕਲ ਨਹੀਂ ਹੈ ਵਿੱਚ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ, ਟੋਟਲ ਹਰਬਲ ਹੈ ਤੇ ਔਰਗੈਨਿਕ ਹੈ, ਨਾ ਸਕਿਨ ਤੇ ਐਲਰਜੀ ਹੈ ਤੇ ਨਾ ਕੋਈ ਅੱਖਾਂ ਨੂੰ ਨੁਕਸਾਨ ਹੈ ਇਸ ਚੀਜ਼ ਦਾ।
ਇਲੈਕਟ੍ਰੋਨਿਕ ਪਿਚਕਾਰੀ ਦੀ ਕੀ ਖਾਸੀਅਤ ਹੈ?
ਇਸ ਦੀ ਖਾਸੀਅਤ ਹੈ ਵੀ ਇਹਦੇ ਫੰਕਸ਼ਨ ਹੈ, ਜਿਸ ਤਰ੍ਹਾਂ ਵੀ ਉਹਨੂੰ ਤੁਸੀਂ ਇਹ ਟ੍ਰਿਗਰ ਔਨ ਕਰੋਗੇ ਇਹਦਾ, ਉਹ ਮਿਊਜ਼ਿਕ ਚੱਲਦਾ ਹੈ, ਨਾਲੇ ਇਹਦੇ ਨਾਲ Song ਚੱਲਦੇ ਨੇ ਹੈਗੇ ਤੇ ਨਾਲ ਪਿਚਕਾਰੀ ਦਾ ਵੀ ਨਜ਼ਾਰਾ ਲਓ।
ਤੇ ਪਾਣੀ ਨਾਲ ਖਰਾਬ ਨਹੀਂ ਹੋਏਗੀ ਉਹ?
ਨਹੀਂ, ਕੁਛ ਨਹੀਂ, ਕਿਸੇ ਕਿਸਮ ਦੀ ਕੋਈ ਕੰਪਲੇਂਟ ਨਹੀਂ ਹੈ, ਫ੍ਰੀ ਹੋ ਕੇ ਇੰਜੋਏ ਕਰੋ ਇਸ ਆਈਟਮ ਦਾ।
ਦੁਕਾਨਦਾਰਾਂ 'ਚ ਕਿੰਨਾ ਕੁ ਮਤਲਬ ਲੱਗਦਾ ਕਿ ਇਸ ਵਾਰ ਤਿਉਹਾਰ ਜਾਏਗਾ ਕਿੱਦਾਂ ਦਾ?
ਬਹੁਤ ਵਧੀਆ, ਹਾਲੇ ਤੱਕ ਤੇ ਬਹੁਤ ਹੀ ਵਧੀਆ ਗਿਆ, ਉਮੀਦ ਤੋਂ ਬਹੁਤ ਵਧੀਆ, ਤੇ ਆਉਣ ਵਾਲੇ ਦਿਨਾਂ 'ਚ ਵੀ ਬਹੁਤ ਹੀ ਅੱਛਾ ਜਾਏਗਾ।
ਚੇਤਨ ਸ਼ਰਮਾ। ਹੋਲੀ ਦੀ ਬੜੇ ਉਤਸ਼ਾਹ ਹੈਗਾ ਬੱਚਿਆਂ 'ਚ ਅੱਜ ਕੱਲ੍ਹ। ਦੁਕਾਨਦਾਰ ਬੜੇ ਖੁਸ਼ ਆ, ਕਲਰ ਕੁਲਰ ਵਿਕ ਰਹੇ ਨੇ ਤੇ ਬਹੁਤ ਕਰੇਜ਼ ਹੈਗਾ ਵਾ ਅੱਜ ਕੱਲ੍ਹ। ਜਿੱਦਾਂ ਪਹਿਲਾਂ ਤਿਉਹਾਰ ਹੁੰਦਾ ਸੀ, ਜਿੱਦਾਂ ਹੋਲੀ ਦਾ ਮਨਾਉਂਦੇ ਸੀ ਬੱਚੇ ਬੁੱਚੇ, ਉੱਦਾਂ ਤਾਂ ਚਲੋ ਹੈ ਨਹੀਂ ਆ ਹੁਣ। ਹੁੱਲੜਬਾਜ਼ੀ ਬੜੀ ਕਰਦੇ ਆ ਬ ਬ ਮੁੰਡੇ ਮੁੰਡੇ, ਜਿੱਦਾਂ ਮੋਟਰਸਾਈਕਲ ਵਗੈਰਾ 'ਤੇ ਜਾਂਦੇ ਆ ਜਿੱਦਾਂ, ਅਤੇ ਹੁੱਲੜਬਾਜ਼ੀ ਬੜੀ ਆ ਅੱਜ ਕੱਲ੍ਹ।
ਹਾਂ, ਬਾਜ਼ਾਰ 'ਚ ਕੁਝ ਨਵਾਂ ਵੀ ਆਇਆ ਹੋਲੀ ਦੇ ਤਿਉਹਾਰ ਨੂੰ ਲੈ ਕੇ?
ਹਾਂਜੀ ਹਾਂਜੀ, ਸਿਲੰਡਰ ਆਇਆ ਇੱਕ, ਰੇਟ ਹੈਗਾ ਉਹਦਾ ਹਜ਼ਾਰ ਤੋਂ ਪੰਦਰਾਂ ਸੌ ਤੱਕ। ਸਪਰੇਅ ਵਾਲਾ ਸਿਲੰਡਰ ਆ, ਕਾਫੀ ਵਿਕ ਰਿਹਾ ਉਹ ਵੀ ਕਲਰ ਦੇ ਨਾਲ ਨਾਲ।
ਕਿੰਨੀ ਕੁ ਸੇਲ ਹੋਈ ਹੈ ਸਿਲੰਡਰ ਦੀ? ਕਾਫੀ ਵਿਕ ਰਿਹਾ ਮਾਰਕੀਟ 'ਚ।
ਹਾਂਜੀ ਹਾਂਜੀ, ਸ ਸਮੋਕ ਆ, ਸਮੋਕ ਕਲਰ ਆ, ਸਮੋਕ ਕਲਰ ਛੱਡਦਾ ਉਹ।
ਕੀ ਹੈ ਉਹ, ਹੈ ਕੀ ਹੈ ਉਹ?
ਕਾਫੀ ਕੁਆਂਟਿਟੀ ਹੈ, ਮਤਲਬ ਵੱਡਾ ਹੀ ਸਿਲੰਡਰ ਹੈ, ਹਜ਼ਾਰ ਪੰਦਰਾਂ ਸੌ ਦੀ ਰੇਂਜ 'ਚ ਮਿਲ ਜਾਏਗਾ ਤੁਹਾਨੂੰ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਹੋਲੀ ਨੂੰ ਲੈ ਕੇ?
ਹੋਲੀ ਦਾ ਇਹੀ ਮੈਸੇਜ ਹੈ ਕਿ ਵਧੀਆ ਕਲਰ ਵਰਤਣ, ਕੋਈ ਮਤਲਬ ਖਰਾਬ ਕਲਰ ਗੰਦੇ ਹੋਲੀ ਨਾ ਖੇਡਣ, ਗਾਰੇ ਗੁਰੇ ਜਿੱਦਾਂ ਨਾਲੀ ਨੂਲੀਆਂ 'ਚ ਨਾ ਇੱਦਾਂ ਦੇ ਪੰਗੇ ਕਰਨ, ਆਂਡੇ ਊਂਡੇ ਦੀ ਵਰਤੋਂ ਨਾ ਕਰਨ।